ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਦੇ ਅੰਦਰ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ, ਜੋ ਕਿ ਸਮੇਂ-ਸਮੇਂ ਸਿਰ ਮੌਸਮ ਦੇ ਵਿੱਚ ਬਦਲਾਵ ਆਉਂਦਾ ਹੈ। ਬਦਲਾਵ ਦੇ ਨਾਲ ਮੌਸਮ ਸਾਡੇ ਸਰੀਰ ਦੇ ਉੱਤੇ ਅਸਰ ਪਾਉਂਦਾ ਹੈ ਤੇ ਉਸ ਮੌਸਮ ਦੇ ਬਦਲਾਵ ਦੇ ਨਾਲ ਅਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੀ ਰੁੱਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਜੀਵਨ ਬਤੀਤ ਕਰਨਾ ਹੈ, ਸਤਿਗੁਰ ਹਰ ਮਹੀਨੇ ਦੀ ਬਾਣੀ ਦੇ ਵਿੱਚ ਵੱਖਰਾ ਵੱਖਰਾ ਸੰਦੇਸ਼ ਦਿੰਦੇ ਹਨ। ਅੱਜ ਦੇ ਅੱਸੂ ਦੇ ਮਹੀਨੇ ਦੇ ਵਿੱਚ ਸਤਿਗੁਰੂ ਕੀ ਸਾਨੂੰ ਸੰਦੇਸ਼ ਦੇ ਰਹੇ ਹਨ, ਸਰਵਣ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਾਹਿਬ ਜੀ। ਅਸੁਨ ਪ੍ਰੇਮ ਮਾਹੜਾ ਕਿਉ ਮਿਲੀਏ ਹਰ ਜਾਏ, ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਏ। ਅਸੁਣ ਪ੍ਰੇਮ ਮਾਹੜਾ ਕਿਉ ਮਿਲੀਏ ਹਰ ਜਾਏ, ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ, ਮਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਕਾਏ। ਆਪ ਤਿਆਗ ਬੇਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਇਆ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆਂ ਜਿਨਾ ਮਿਆ ਹਰ ਰਾਏ। ਅਸੂ ਸੁਖੀ ਵਸੰਦਿਆਂ ਜਿਨਾ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਕਿ ਪਿਛਲੇ ਮਹੀਨੇ ਦੇ ਵਿੱਚ ਭਾਦਰੋਂ ਦੇ ਵਿੱਚ ਜੋ ਤਰਾੜਕੇ ਲੱਗੇ ਸੀ, ਜੋ ਗਰਮੀ ਨੇ ਤੰਗ ਕੀਤਾ, ਉਹ ਹੁਣ ਗਰਮੀ ਦਾ ਮੌਸਮ ਖਤਮ ਹੋ ਗਿਆ, ਮਿੱਠੀ ਰੁੱਤ ਹੋ ਗਈ ਹੈ। ਇਸ ਮਹੀਨੇ ਦੇ ਵਿੱਚ ਹੁਣ ਮਿੱਠੀ ਰੁੱਤ ਆ ਜਾਣੀ ਹੈ। ਮਿੱਠੀ ਰੁੱਤ ਵੇਖ ਕੇ ਮੇਰੇ ਮਨ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਤਲਬ ਉੱਠੀ ਹੈ, ਵਲਵਲਾ ਉੱਠਿਆ ਹੈ, ਉਮਾਹੜਾ ਉੱਠਿਆ ਹੈ। ਹੇ ਮੇਰੀ ਮਾਤਾ, ਕਿਸ ਤਰ੍ਹਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਿਆ ਜਾਵੇ, ਕਿਸ ਤਰ੍ਹਾਂ ਉਹਦੇ ਦਰਸ਼ਨ ਕੀਤੇ ਜਾਣ, ਕਿਹੜਾ ਢੰਗ ਅਪਣਾਵਾਂ, ਕਿਹੜਾ ਤਰੀਕਾ ਅਪਣਾਵਾਂ। ਇਹ ਮੇਰੇ ਮਨ ਦੇ ਵਿੱਚ ਅੱਸੂ ਦੇ ਮਹੀਨੇ ਦੀ ਜੋ ਰੁੱਤ ਬਦਲੀ ਹੈ, ਇਹ ਰੁੱਤ ਬਦਲਣ ਕਰਕੇ, ਮਿੱਠੀ ਰੁੱਤ ਹੋਣ ਕਰਕੇ ਮੇਰੇ ਮਨ ਦੇ ਵਿੱਚ ਉਮਾਹੜਾ ਉੱਠਿਆ, ਵਲਵਲਾ ਉੱਠਿਆ, ਤਾਂਘ ਪਈ ਮੇਰੇ ਅੰਦਰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਕਿਸ ਤਰ੍ਹਾਂ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਮਿਲਿਆ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਮੇਰੇ ਮਨ ਨੂੰ, ਮੇਰੇ ਤਨ ਨੂੰ, ਸਰੀਰ ਨੂੰ ਅਤੇ ਆਤਮਾ ਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਘਣੀ ਪਿਆਸ, ਬਹੁਤ ਜ਼ਿਆਦਾ ਪਿਆਸ ਲੱਗੀ ਹੈ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਹੇ ਮੇਰੀ ਮਾਤਾ, ਕੋਈ ਹੈ ਐਸਾ ਗੁਰੂ ਦਾ ਪਿਆਰਾ, ਕੋਈ ਪਰਮੇਸ਼ਰ ਦਾ ਪਿਆਰਾ ਹੈ ਐਸਾ ਕੋਈ ਜਿਹੜਾ ਮੈਨੂੰ ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜ ਦੇਵੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵਡਹੰਸ ਰਾਗ ਦੇ ਵਿੱਚ ਸ਼ਬਦ ਹੈ, ਤਹਿ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜੇ, ਸੀਸ ਵੱਡੇ ਕਰ ਬੈਸਨ ਦੀਜੇ, ਬਿਨ ਸਿਰ ਸੇਵ ਕਰੀਜੇ। ਜਿਹੜਾ ਮੈਨੂੰ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜੇ, ਜਿਹੜਾ ਮੇਰੇ ਸਾਹਿਬ ਦੀਆਂ ਮੈਨੂੰ ਕਥਾ ਕਹਾਣੀਆਂ ਕਰਕੇ ਸੁਣਾਵੇ, ਉਹਨੂੰ ਮੈਂ ਕੀ ਦੇਵਾਂ? ਸਤਿਗੁਰ ਕਹਿੰਦੇ ਨੇ ਆਪਣਾ ਸਿਰ ਵੱਢ ਕੇ ਉਹਨੂੰ ਬੈਠਣ ਵਾਸਤੇ ਕਹਾਂ ਕਿ ਮੂਹੜਾ ਬਣਾ ਕੇ ਇਹਦੇ ਉੱਪਰ ਬੈਠ ਤੇ ਬਿਨਾਂ ਸਿਰ ਤੋਂ ਉਹਦੀ ਮੈਂ ਸੇਵਾ ਕਰਾਂ, ਤਾਂ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਰੂ ਦੇ ਪਿਆਰੇ ਦਾ ਕਿਸੇ ਦਾ ਦੇਣ ਨਹੀਂ ਦੇ ਸਕਦਾ ਜਿਹੜਾ ਮੈਨੂੰ ਗੁਰੂ ਦੇ ਚਰਨਾਂ ਨਾਲ ਜੋੜੇ। ਸਤਿਗੁਰ ਕਹਿੰਦੇ ਨੇ ਕੋਈ ਹੈ ਹੈ ਮਾਤਾ, ਕੋਈ ਹੈ ਗੁਰੂ ਦਾ ਪਿਆਰਾ, ਕੋਈ ਹੈ ਐਸਾ ਪਰਮੇਸ਼ਰ, ਪਰਮੇਸ਼ਰ ਦਾ ਪਿਆਰਾ ਜਿਹੜਾ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜ ਦੇਵੇ। ਉਹਦੇ ਦਰਸ਼ਨਾਂ ਦੀ ਮੈਨੂੰ ਘਣੀ ਪਿਆਸ ਲੱਗੀ, ਬਹੁਤ ਜ਼ਿਆਦਾ ਪਿਆਸ ਲੱਗੀ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ, ਸੰਤ ਸਹਾਈ ਪ੍ਰੇਮ ਕੇ।
ਜਿਹੜੇ ਅਕਾਲ ਪੁਰਖ ਪਰਮਾਤਮਾ ਨੂੰ ਧਿਆਉਂਦੇ ਹਨ, ਜਿਹੜੇ ਆਪ ਮਿਲੇ ਹੋਏ ਹਨ, ਸੰਤ ਹਨ, ਮਹਾਂਪੁਰਸ਼ ਹਨ, ਸਾਧੂ ਲੋਕ ਹਨ, ਜਿਹੜੇ ਆਪ ਮਿਲੇ ਹੋਏ ਹਨ, ਮੈਨੂੰ ਪਤਾ ਲੱਗਾ ਕਿ ਉਹੀ ਮਿਲ ਸਕਦੇ ਹਨ। ਜਿਹੜਾ ਆਪ ਮਿਲਿਆ ਹੈ ਉਹੀ ਦੂਸਰੇ ਨੂੰ ਮਿਲਾ ਸਕਦਾ ਹੈ। ਸੰਤ ਸਹਾਈ ਪ੍ਰੇਮ ਕੇ, ਉਹਨਾਂ ਦੇ ਅੰਦਰ ਪ੍ਰੇਮ ਜਾਗਿਆ ਹੋਇਆ ਹੈ। ਸੰਤ ਸਹਾਈ ਪ੍ਰੇਮ ਕੇ ਹੋ ਤਿਨ ਕੇ ਲਾਗਾਂ ਪਾਏ, ਉਹਨਾਂ ਦੇ ਮੈਂ ਚਰਨੀ ਢਹਿ ਪਵਾਂ, ਉਹਨਾਂ ਦੇ ਜਾ ਕੇ ਚਰਨੀ ਲੱਗਾ ਤਾਂ ਕਿ ਉਹ ਆਪ ਮਿਲੇ ਹਨ ਤੇ ਮੈਨੂੰ ਵੀ ਮਿਲਾ ਦੇਣਗੇ। ਸੰਤ ਸਹਾਈ ਪ੍ਰੇਮ ਕੇ ਹੋ ਤਿਨ ਕੇ ਲਾਗਾਂ ਪਾਏ, ਵਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਵਿਨ ਪ੍ਰਭ, ਬਿਨਾ ਪ੍ਰਭੂ ਤੋਂ, ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾ ਕਿਤੇ ਵੀ ਸੁੱਖ ਨਹੀਂ ਮਿਲ ਸਕਦੇ। ਦੂਜੀ ਨਾਹੀ ਜਾਏ, ਜਾਏ ਕਹਿੰਦੇ ਜਗ੍ਹਾ, ਕੋਈ ਜਗ੍ਹਾ ਹੈ ਹੀ ਨਹੀਂ, ਕੋਈ ਥਾਂ ਹੈ ਹੀ ਨਹੀਂ ਜਿੱਥੇ ਜਾ ਕੇ ਸੁੱਖ ਮਿਲ ਸਕਣ। ਸਿਰਫ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀ ਗੋਦ ਦੇ ਵਿੱਚ ਉਹਦੇ ਚਰਨਾਂ ਦੇ ਨਾਲ ਜੁੜਿਆ ਹੀ ਸਾਰੇ ਦੁਨੀਆ ਦੇ ਸੁੱਖ ਹਾਸਲ ਹੋ ਜਾਂਦੇ ਹਨ ਤੇ ਉਹਦੇ ਤੋਂ ਬਿਨਾਂ ਕੋਈ ਦੂਸਰੀ ਥਾਂ ਹੈ ਹੀ ਨਹੀਂ ਜਿੱਥੇ ਸੁੱਖ ਮਿਲ ਸਕਣ। ਵਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਤੇ ਜਿਨ੍ਹਾਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰਸ ਮਿਲ ਗਿਆ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਰਸ ਆਉਣ ਲੱਗ ਪਿਆ। ਜਦੋਂ ਨਾਮ ਇਨਸਾਨ ਜਪਦਾ ਹੈ, ਵਾਹਿਗੁਰੂ ਮੰਤਰ ਚਿਤਾਰਦਾ ਹੈ, ਬਾਣੀ ਪੜ੍ਹਦਾ ਹੈ, ਨਾਮ ਜਪਦਿਆਂ ਜਪਦਿਆਂ ਜਦੋਂ ਮੂੰਹ ਮਿੱਠਾ ਹੋਣ ਲੱਗ ਜਾਵੇ, ਅੰਮ੍ਰਿਤ ਰਸ ਆਉਣ ਲੱਗ ਜਾਵੇ, ਫਿਰ ਦੁਨੀਆ ਦੇ ਰਸ ਸਾਰੇ ਫਿੱਕੇ ਲੱਗਣ ਲੱਗ ਜਾਂਦੇ ਹਨ। ਫਿਰ ਦੁਨੀਆ ਦਾ ਕੋਈ ਵੀ ਐਸੀ ਮਿਠਾਸ, ਕੋਈ ਵੀ ਐਸਾ ਰਸ ਉਹ ਇਨਸਾਨ ਨੂੰ ਲੁਭਾ ਨਹੀਂ ਸਕਦਾ, ਮੋਹ ਨਹੀਂ ਸਕਦਾ, ਜਿਹਦੇ ਕੋਲ ਨਾਮ ਦਾ ਰਸ ਆ ਗਿਆ। ਜਿਨੀ ਚਾਖਿਆ, ਜਿਨ੍ਹਾਂ ਨੇ ਚਖਿਆ ਪ੍ਰੇਮ ਰਸ, ਅਕਾਲ ਪੁਰਖ ਪਰਮਾਤਮਾ ਦੇ ਪ੍ਰੇਮ ਦਾ ਰਸ ਜਿਨ੍ਹਾਂ ਨੂੰ ਆਇਆ, ਸੇ ਤ੍ਰਿਪਤ ਰਹੇ ਆਘਾਏ। ਤ੍ਰਿਪਤ ਕਹਿੰਦੇ ਰੱਜ ਗਏ, ਹਰ ਪਾਸੋਂ ਹਰ ਪੱਖੋਂ ਉਹ ਰੱਜ ਗਏ ਹਨ, ਉਹਨਾਂ ਦੀਆਂ ਭੁੱਖਾਂ ਮਿਟ ਗਈਆਂ ਹਨ। ਸੇ ਤ੍ਰਿਪਤ ਰਹੇ ਆਘਾਏ, ਆਪ ਤਿਆਗ ਬੇਨਤੀ ਕਰਹਿ ਲਹਿਓ ਪ੍ਰਭੂ ਲੜ ਲਾਏ। ਆਪ ਤਿਆਗ, ਆਪ ਕਹਿੰਦੇ ਹੰਕਾਰ, ਹਉਮੈ, ਮੇਰੀ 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 ਛੱਡ ਕੇ ਹੰਕਾਰ ਅੰਦਰੋਂ ਕੱਢ ਕੇ, ਹੰਕਾਰ ਨੂੰ ਤਿਆਗ ਕੇ ਫਿਰ ਬੇਨਤੀ ਕਰੀਏ, ਫਿਰ ਅਰਦਾਸ ਕਰੀਏ, ਨੀਵੇਂ ਹੋ ਕੇ ਅਰਦਾਸ ਕਰੀਏ। ਭਾਵ ਕੀ ਕਿ ਹੇ ਪ੍ਰਭੂ, ਆਪਣੇ ਚਰਨਾਂ ਦੇ ਨਾਲ ਮੈਨੂੰ ਜੋੜ ਲੈ, ਮੈਨੂੰ ਵੀ ਆਪਣੇ ਚਰਨਾਂ 'ਚ ਥਾਂ ਦੇ, ਕਿਉਂਕਿ ਗੁਰੂ ਦੇ ਚਰਨਾਂ ਵਿੱਚ ਥਾਂ ਲੈਣ ਵਾਸਤੇ ਬੜੀ ਘਾਲਣਾ ਘਾਲੀ ਪੀਰ ਬੁੱਧੂ ਸ਼ਾਹ ਨੇ। ਆਪਣਾ ਪੰਜ ਸੌ ਜਵਾਨ ਜਿਹੜੀ ਫੌਜ ਸੀ ਉਹ ਵੀ ਗੁਰੂ ਸਤਿਗੁਰ ਦੇ ਨਾਲ, ਸਤਿਗੁਰ ਦੀ ਜੰਗਾਂ ਦੇ ਵਿੱਚ ਹਿੱਸਾ ਲਿਆ, ਪੰਜ ਸੌ ਜਵਾਨ ਸ਼ਹੀਦ ਸ਼ਹੀਦ ਕਰਾਇਆ, ਆਪਣੇ ਪੰਜ ਪੁੱਤਰ ਸ਼ਹੀਦ ਕਰਾਏ। ਤੇ ਫਿਰ ਵੀ ਸਤਿਗੁਰੂ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿ ਪੀਰ ਬੁੱਧੂ ਸ਼ਾਹ ਮੰਗੋ, ਤੁਹਾਡੇ ਤੇ ਖੁਸ਼ ਹਾਂ, ਮੰਗੋ ਤੁਹਾਨੂੰ ਕੀ ਚਾਹੀਦਾ ਹੈ। ਪੀਰ ਬੁੱਧੂ ਸ਼ਾਹ ਕਹਿਣ ਲੱਗੇ, ਜੇ ਤੁੱਠੇ ਹੋ, ਜੇ ਮਿਹਰਬਾਨ ਹੋ ਗਏ ਹੋ ਤੇ ਆਪਣੇ ਚਰਨਾਂ ਦੇ ਵਿੱਚ ਮੈਨੂੰ ਪੀੜ੍ਹੀ ਪੀੜ੍ਹੀ ਜਿੰਨੀ ਥਾਂ ਦੇ ਦਿਓ, ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ। ਸਤਿਗੁਰੂ ਕਹਿੰਦੇ ਇਹ ਕੰਮ ਔਖਾ ਹੈ, ਇਹ ਜਿਹੜਾ ਤੂੰ ਮੰਗ ਮੰਗੀ ਇਹ ਨਹੀਂ ਮੈਂ ਪੂਰੀ ਕਰ ਸਕਦਾ। ਕਹਿੰਦੇ ਕੀ ਗੱਲ ਹੋ ਗਈ, ਕਿਉਂ ਨਹੀਂ ਕਰ ਸਕਦੇ? ਜੇ ਤੁੱਠੇ ਹੋ, ਮਿਹਰਬਾਨ ਹੋਏ ਹੋ ਤੇ ਪੀੜ੍ਹੀ ਜਿੰਨੀ ਜਗ੍ਹਾ ਜਗ੍ਹਾ ਹੀ ਤੇ ਮੰਗੀ ਹੈ। ਸਤਿਗੁਰੂ ਕਹਿੰਦੇ ਫਿਰ ਅੰਮ੍ਰਿਤ ਛਕਣਾ ਪਏਗਾ। ਜੇ ਮੇਰੇ ਚਰਨਾਂ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਚਾਹੁੰਦੇ ਹੋ ਫਿਰ ਅੰਮ੍ਰਿਤ ਛਕਣਾ ਪਏਗਾ। ਪੀਰ ਬੁੱਧੂ ਸ਼ਾਹ ਨੇ ਫਿਰ ਅੰਮ੍ਰਿਤ ਛਕਿਆ। ਸਤਿਗੁਰਾਂ ਨੇ ਉਹਨੂੰ ਆਪਣੇ ਚਰਨਾਂ 'ਚ ਥਾਂ ਦਿੱਤੀ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ ਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਬੇਨਤੀ ਕਰੀਏ, ਨੀਵੇਂ ਹੋ ਕੇ, ਨਿਮਾਣੇ ਹੋ ਕੇ, ਕਿ ਆਪਣੇ ਚਰਨਾਂ ਦੇ ਨਾਲ ਜੋੜ ਲੈ। ਆਪ ਤਿਆਗ ਬੇਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ। ਜਿਹੜੀਆਂ ਜੀਵ ਰੂਪੀ ਇਸਤਰੀਆਂ, ਕਿਉਂਕਿ ਅਕਾਲ ਪੁਰਖ ਪਰਮਾਤਮਾ ਸਾਡਾ ਸਾਰੇ ਜਗਤ ਦਾ, ਸਾਰੇ ਸੰਸਾਰ ਦਾ ਖਸਮ ਹੈ, ਅਸੀਂ ਸਾਰੀਆਂ ਜੀਵ ਰੂਪੀ ਇਸਤਰੀਆਂ ਹਾਂ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਜੋ ਹਰ ਕੰਤ, ਕੰਤ ਕਹਿੰਦੇ ਪਤੀ ਨੂੰ, ਜੋ ਹਰੀ ਅਕਾਲ ਪੁਰਖ ਪਰਮਾਤਮਾ ਪਤੀ ਪਰਮੇਸ਼ਰ ਦੇ ਨਾਲ ਮਿਲ ਗਈਆਂ ਹਨ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਫਿਰ ਉਹਨਾਂ ਨੂੰ ਵਿਛੋੜੇ ਦੀ ਮਾਰ ਨਹੀਂ ਸਹਿਣੀ ਪੈਂਦੀ, ਭਾਵ ਕਿ ਉਹਨਾਂ ਨੂੰ ਚੁਰਾਸੀ ਦੇ ਗੇੜ 'ਚ ਨਹੀਂ ਆਉਣਾ ਪੈਂਦਾ। ਵਾਰ-ਵਾਰ ਜੰਮਣਾ ਤੇ ਮਰਨਾ ਜਿਹੜਾ ਇਹ ਸਭ ਤੋਂ ਵੱਡਾ ਦੁੱਖ ਹੈ, ਇਹ ਖਤਮ ਹੋ ਜਾਂਦਾ ਹੈ ਜਿਹੜੇ ਅਕਾਲ ਪੁਰਖ ਪਰਮਾਤਮਾ ਨੇ ਜਿਨ੍ਹਾਂ ਨੂੰ ਆਪਣੇ ਚਰਨਾਂ ਨਾਲ ਜੋੜ ਲਿਆ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ, ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪ੍ਰਭੂ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਜਿਹੜਾ ਇੰਨਾ ਸਮਰੱਥ ਹੋਵੇ ਕਿ ਇਸ ਲਾਇਕ ਹੋਵੇ ਕਿ ਚੁਰਾਸੀ ਦੇ ਗੇੜ ਚੋਂ ਬਚਾ ਸਕੇ। ਉਹ ਸਿਰਫ ਇੱਕੋ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ, ਇਸ ਕਰਕੇ ਉਹਦੀ ਸ਼ਰਨ ਤੱਕੀਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ, ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਅਸੂ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਸੁੱਖ ਸੁੱਖਾਂ ਦੀ ਜ਼ਿੰਦਗੀ ਬਤੀਤ ਕਰਨਗੀਆਂ, ਸੋਹਣੀਆਂ ਸੁੰਦਰ ਲੱਗਣਗੀਆਂ, ਜਿਨ੍ਹਾਂ ਤੇ ਮਇਆ, ਮਇਆ ਕਹਿੰਦੇ ਕਿਰਪਾ ਨੂੰ, ਮਇਆ ਨੂੰ ਜੇ ਮਮੇ ਨੂੰ ਕੰਨਾ ਲੱਗ ਜੇ ਮਾਇਆ ਬਣ ਜਾਏਗਾ, ਇਸ ਕਰਕੇ ਮੰਮਾ ਮੁਕਤਾ ਹੈ, ਇਹ ਮਇਆ, ਮਇਆ ਕਹਿੰਦੇ ਕਿਰਪਾ ਨੂੰ। ਸਤਿਗੁਰੂ ਦੀ ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ ਹੈ ਉਹ ਸੁਖ ਅਸੂ ਦੇ ਮਹੀਨੇ ਦੇ ਵਿੱਚ ਸੁਖੀ ਅਤੇ ਸੁੰਦਰ ਜ਼ਿੰਦਗੀ ਬਤੀਤ ਕਰਨਗੀਆਂ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।